ਮਾਨਯੋਗ ਸੁਰਿੰਦਰ ਲਾਂਬਾ IPS, senior police ਕਪਤਾਨ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ਼੍ਰੀ ਸਰਬਜੀਤ ਸਿੰਘ ਬਾਹੀਆ IPS, police PPSS, police ਕਪਤਾਨ ਹੁਸ਼ਿਆਰਪੁਰ ਦੀ ਰਹਿਨੁਮਾਈ ਹੇਠ ਅਮਨ ਸ਼ਾਂਤੀ ਦੀ ਰੱਖਿਆ ਲਈ ਇਲਾਕੇ ਵਿੱਚ ਫਲੈਗ ਮਾਰਚ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਤਹਿਤ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੀ ਸ਼ਿਵ ਦਰਸ਼ਨ ਸਿੰਘ, ਉਪ ਪੁਲਿਸ ਕਪਤਾਨ ਪੁਲਿਸ ਤਫਤੀਸ਼ ਹੁਸ਼ਿਆਰਪੁਰ ਅਤੇ ਥਾਣਾ ਮੁਖੀ ਮੇਹਟੀਆਣਾ SHO Usha ਰਾਣੀ ਵੱਲੋਂ ਵੱਖ-ਵੱਖ ਪਿੰਡਾਂ 'ਚ ਫਲੈਗ ਮਾਰਚ ਕੱਢਿਆ ਗਿਆ। ਇਸ ਦੇ ਨਾਲ ਹੀ ਚੌਂਕੀ ਇੰਚਾਰਜ ਅਜਨੋਹਾ ਦੇ ਇੰਚਾਰਜ ਸਤਨਾਮ ਸਿੰਘ ਅਤੇ ਪੁਲਿਸ ਪਾਰਟੀ ਸਮੇਤ ਵੀ ਵੱਖ-ਵੱਖ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ।
ਜਿਹੜੀ ਤੁਸੀਂ ਫਲੈਗ ਮਾਰਚ ਕੱਢ ਰਹੇ ਹੋ, ਇਹ ਕਾਹਦੇ ਸੰਬੰਧ 'ਚ ਕੱਢ ਰਹੇ ਹੋ? ਜਿਹੜਾ ਅੱਜ ਫਲੈਗ ਮਾਰਚ ਕੱਢੀ ਤੇ ਕਿਹੜੇ ਚੌਂਕੀ ਦੇ ਵਿੱਚੋਂ ਕੱਢਣੀ?
ਜਿਹੜਾ ਫਲੈਗ ਮਾਰਚ ਹੈ ਜੀ, ਇਹ ਆਉਣ ਵਾਲੀਆਂ ਲੋਕ ਸਭਾ ਨੂੰ ਮੁੱਖ ਰੱਖਦਿਆਂ ਕੀਤਾ ਜਾ ਰਿਹਾ ਵਾ। ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਅਸੀਂ ਲਗਾਤਾਰ ਆਪਣੇ ਏਰੀਏ ਵਿੱਚ ਫਲੈਗ ਮਾਰਚ ਕਰ ਰਹੇ ਹਾਂ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਵੀ ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਵੱਖ-ਵੱਖ ਥਾਣਿਆਂ ਦੇ SHO ਵੱਲੋਂ ਆਪਣੇ DSP ਸਾਹਿਬ ਦੇ ਨਾਲ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਵਾ। ਅੱਜ ਅਸੀਂ ਥਾਣਾ ਚੱਬੇਵਾਲ ਅਤੇ ਥਾਣਾ ਮੇਹਟੀਆਣਾ ਦੇ ਏਰੀਏ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਖਾਸ ਕਰਕੇ ਸੰਵੇਦਨਸ਼ੀਲ ਥਾਵਾਂ ਜਿਹੜੀਆਂ ਨੇ ਜਾਂ ਸਾਡੇ ਵਲਨਰੇਬਲ ਪੁਆਇੰਟਸ ਨੇ, ਉਹਨਾਂ ਦੇ ਏਰੀਏ 'ਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਫਲੈਗ ਮਾਰਚ ਕਰਨ ਦਾ ਜਿਹੜਾ ਮੁੱਖ ਮੰਤਵ ਹੈਗਾ ਕਿ ਜਿਹੜੀਆਂ ਆਉਣ ਵਾਲੀ ਇਲੈਕਸ਼ਨ ਜਿਹੜੀਆਂ ਪੁਰਅਮਨ ਨਾਲ ਨੇਪਰੇ ਚਾੜ੍ਹੀਆਂ ਜਾਣ, ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਮਾੜੇ ਅਨਸਰਾਂ ਦੇ ਪ੍ਰਤੀ ਉਹਨਾਂ ਦੇ ਖਿਲਾਫ ਜਿਹੜਾ ਕਾਨੂੰਨ ਪ੍ਰਤੀ ਜਿਹੜਾ ਡਰ ਪੈਦਾ ਕਰਨਾ, ਤਾਂ ਜੋ ਇਲੈਕਸ਼ਨਾਂ ਵਿੱਚ ਕੋਈ ਗੜਬੜ ਨਾ ਕਰ ਸਕਣ ਤੇ ਲੋਕਾਂ ਵਿੱਚੋਂ ਭੈ ਖਤਮ ਕਰਨਾ ਕਿ ਉਹ ਬਿਨਾਂ ਨਿਸ਼ਚਿੰਤ ਹੋ ਕੇ, ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕਣ।
ਇੱਕ ਜਿਹੜੇ ਚੋਣਾਂ ਦੇ ਦੌਰਾਨ ਤੁਸੀਂ ਜੀ ਅਸਲਾ ਬਰਾਮਦ ਕਰ ਰਹੇ ਹੋ, ਉਹਨਾਂ ਦਾ ਜਮ੍ਹਾਂ ਕਰਾਓ ਥਾਣੇ ਦੇ ਵਿੱਚ, ਕੀ ਲੋਕੀ ਅਸਲਾ ਆਪਣੇ ਕਰਵਾ ਰਹੇ ਥਾਣੇ ਜਮ੍ਹਾਂ?
ਬਿਲਕੁਲ, ਅਸੀਂ ਇਹ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਸਲਾ ਆਪਣਾ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾਉਣ ਤੇ ਲੋਕ ਕਰ ਰਹੇ ਨੇ। ਕੋਈ ਸਾਡੇ ਕੋਲ ਥਾਣੇ ਜਮ੍ਹਾਂ ਕਰਾ ਰਹੇ ਨੇ ਤੇ ਕੁਛ ਆਪਣਾ ਨੇੜੇ ਦੇ ਗਨ ਹਾਊਸ ਵਿੱਚ ਜਮ੍ਹਾਂ ਕਰਾ ਕੇ ਰਸੀਦਾਂ ਸਾਡੇ ਕੋਲ ਜਮ੍ਹਾਂ ਕਰਾ ਰਹੇ ਨੇ। ਅਤੇ ਜਿਨ੍ਹਾਂ ਵਿਅਕਤੀਆਂ ਨੂੰ ਕੋਈ ਖਤਰਾ ਵਾ, ਜਿਵੇਂ ਕੋਈ ਬੈਂਕ 'ਚ ਗਾਰਡ ਲੱਗੇ ਨੇ, ਸਿਕਿਉਰਿਟੀ ਗਾਰਡ ਨੇ ਜਾਂ ਕੋਈ ਸੁਨਿਆਰੇ ਨੇ ਜਾਂ ਕਿਸੇ ਨੂੰ ਥ੍ਰੈਟ ਕਾਲ ਹੈ ਜਾਂ ਧਮਕੀ ਆ ਜਾਂ ਖਤਰਾ ਉਹਦੀ ਜ਼ਿੰਦਗੀ ਨੂੰ, ਤਾਂ ਇੱਕ ਕਮੇਟੀ ਬਣੀ ਹੋਈ ਆ ਮਾਨਯੋਗ DC ਸਾਹਿਬ ਅਤੇ SSP ਸਾਹਿਬ ਦੀ ਨਿਗਰਾਨੀ ਹੇਠ। ਉਹ ਕਮੇਟੀ ਪਾਸ ਜਿਹੜੀ ਐਪਲੀਕੇਸ਼ਨ ਦੇ ਕੇ ਤੇ ਉੱਥੋਂ ਜਿਹੜਾ ਵਾ ਛੋਟ ਲੈ ਸਕਦੇ ਹਨ। ਕਮੇਟੀ ਅੱਗੋਂ ਰਿਵਿਊ ਕਰੇਗੀ ਕਿ ਇਸ ਵਿਅਕਤੀ ਨੂੰ ਅਸਲੇ 'ਚੋਂ ਜਮ੍ਹਾਂ ਕਰਾਉਣ ਤੋਂ ਛੋਟ ਦੇਣੀ ਬਣਦੀ ਹੈ ਜਾਂ ਨਹੀਂ। ਕਮੇਟੀ ਦੀ ਰਿਪੋਰਟ ਤੋਂ ਬਾਅਦ ਉਸ ਨੂੰ ਛੋਟ ਦਿੱਤੀ ਜਾ ਸਕਦੀ ਹੈ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।